ਹਰਸਿਮਰਤ ਕੌਰ ਬਾਦਲ ਦੇ ਮੁੱਖ ਸਲਾਹਕਾਰ ਰਹੀ ਰਜਿੰਦਰ ਕੌਰ ਮੀਮਸਾ ਦੇ ਪਤੀ ਤੇ ਹੋਇਆ ਅਟੈਕ। ਵਿਆਹ ਸਮਾਗਮ ਤੋਂ ਵਾਪਸ ਪਰਤਦੇ ਸਮੇਂ ਹਮਲਾਵਰਾਂ ਨੇ ਚਲਾਈਆਂ ਗੋਲੀਆਂ। ਕਾਰ ਦੇ ਭੰਨ ਦਿੱਤੇ ਸ਼ੀਸ਼ੇ। ਵਾਲ-ਵਾਲ ਬਚੀ ਰਜਿੰਦਰ ਕੌਰ ਮੀਮਸਾ ਦੇ ਪਤੀ ਜਰਨੈਲ ਸਿੰਘ ਦੀ ਜਾਨ। ਲੰਬਾ ਸਮਾਂ ਹਰਸਿਮਰਤ ਕੌਰ ਬਾਦਲ ਦੇ ਮੁੱਖ ਸਲਾਹਕਾਰ ਰਹੀ ਰਜਿੰਦਰ ਕੌਰ ਮੀਮਸਾ ਦੇ ਪਤੀ ਜਰਨੈਲ ਸਿੰਘ ਤੇ ਇੱਕ ਵਿਆਹ ਸਮਾਗਮ ਤੋਂ ਵਾਪਸ ਪਰਤਦੇ ਸਮੇਂ ਲੌਂਗੋਵਾਲ ਸ਼ੇਰੋਂ ਰੋਡ ਤੇ ਹਮਲਾ ਹੋਇਆ। ਤਾਂ ਇਹ ਦੱਸਿਆ ਜਾ ਰਿਹਾ ਹੈ ਕਿ ਹਮਲਾਵਰਾਂ ਦੇ ਵੱਲੋਂ ਗੋਲੀ ਚਲਾਈ ਗਈ। ਤਾਂ ਰਜਿੰਦਰ ਕੌਰ ਮੀਮਸਾ ਨੇ ਅਕਾਲੀ ਦਲ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ ਕਿ 2021 ਵਿੱਚ ਸੁਖਬੀਰ ਬਾਦਲ ਅਤੇ ਬਰਗਾੜੀ ਕਾਂਡ ਦੇ ਦੋਸ਼ੀਆਂ ਬਾਰੇ ਬਿਆਨ ਦਿੱਤੇ ਸੀ, ਜਿਸ ਤੋਂ ਬਾਅਦ ਅਕਾਲੀ ਦਲ ਵੱਲੋਂ ਕਈ ਵਾਰ ਧਮਕੀਆਂ ਮਿਲੀਆਂ ਤੇ ਹੁਣ ਸੁਖਬੀਰ ਬਾਦਲ ਦੇ ਵੱਲੋਂ ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਨਾਹ ਕਬੂਲ ਲੈਣ ਮਗਰੋਂ ਉਹਨਾਂ ਦੇ ਪਤੀ ਤੇ ਜਾਨਲੇਵਾ ਹਮਲਾ ਹੋਇਆ। ਹਮਲਾ ਡਰਾਈਵਰ ਸਾਈਡ ਦੇ ਸ਼ੀਸ਼ੇ ਕੋਲੋਂ ਹੋਇਆ ਤਾਂ ਜਿਸ ਕਾਰਨ ਗੱਡੀ ਦੇ ਸ਼ੀਸ਼ੇ ਵੀ ਟੁੱਟ ਗਏ ਨੇ, ਜਿਸ ਦੇ ਵਿੱਚ ਵਾਲ-ਵਾਲ ਜਰਨੈਲ ਸਿੰਘ ਦੀ ਜਾਨ ਹੈ ਜਿਹੜੀ ਕਿ ਉਹ ਬਚ ਗਈ ਹੈ। ਰਜਿੰਦਰ ਕੌਰ ਮੀਮਸਾ ਨੇ ਕਿਹਾ ਕਿ ਉਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲਦੀਆਂ ਰਹੀਆਂ ਨੇ, ਤਾਂ ਹੁਣ ਜਾਨਲੇਵਾ ਹਮਲਾ ਹੋਇਆ।
ਮੇਰਾ ਨਾਮ ਰਜਿੰਦਰ ਕੌਰ ਮੀਮਸਾ ਹੈਗਾ।
ਮੈਮ, ਕੀ ਘਟਨਾ ਹੋਈ ਹੈਗੀ ਤੇ ਤੁਸੀਂ ਕੀ ਜਿਹੜਾ ਅੱਜ ਦੀ ਘਟਨਾ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, 2021 ਦੇ ਵਿੱਚ ਮੈਂ ਇੱਕ ਸੋਸ਼ਲ ਮੀਡੀਆ ਰਾਹੀਂ ਬਿਆਨ ਦਿੱਤਾ ਸੀਗਾ ਕਿ ਮੈਂ ਹਰਸ਼ ਧੂਰੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਦੇ ਉੱਪਰ ਤਿੰਨ ਵਾਰ ਦਿੱਲੀ 12 ਸਫਦਰਜੰਗ ਰੋਡ ਤੇ ਦੇਖਿਆ ਸੀਗਾ, ਨਾਲ ਉਹਨਾਂ ਦੇ ਜਗਜੀਤ ਸਿੰਘ ਐਡਮਿਨ ਬਲਾਕ ਦੇ ਮੁਖੀ ਸੀਗੇ। ਤੇ ਜਦ ਮੈਂ ਇਹ ਬਿਆਨ ਦਿੱਤਾ ਸੀ, ਉਸ ਤੋਂ ਬਾਅਦ 2 ਸਾਲ ਮੈਨੂੰ ਅਕਾਲੀ ਦਲ ਵੱਲੋਂ ਬਹੁਤ ਟੌਰਚਰਸ ਆਉਂਦੇ ਰਹੇ, ਬਟ ਮੈਂ ਉਸ ਦੀ ਕੋਈ ਪਰਵਾਹ ਨਹੀਂ ਕੀਤੀ। ਇਹ ਸਾਰੀ ਚੀਜ਼ ਸਿੱਟ ਦੇ ਵੀ ਧਿਆਨ 'ਚ ਸੀਗੇ ਤੇ ਪੁਲਿਸ ਦੇ ਵੀ ਧਿਆਨ 'ਚ ਸੀ। ਉਹ ਆਪਣਾ ਕੰਮ ਕਰ ਰਹੇ ਸੀ। ਮੈਨੂੰ ਉਹਨਾਂ ਤੋਂ ਕੋਈ ਨਾਰਾਜ਼ਗੀ ਨਹੀਂ ਹੈਗੀ ਪੁਲਿਸ ਪ੍ਰਸ਼ਾਸਨ ਤੋਂ, ਕਿਉਂਕਿ ਕੁਝ ਚੀਜ਼ਾਂ ਉਹਨਾਂ ਤੱਕ ਹੀ ਸੀਮਿਤ ਰਹਿ ਜਾਂਦੀਆਂ ਨੇ। ਉਸ ਤੋਂ ਬਾਅਦ ਜਦ ਪ੍ਰਦੀਪ ਕਲੇਰ ਸਾਹਮਣੇ ਆਇਆ ਤਾਂ ਉਸ ਦਿਨ ਵੀ ਮੈਂ ਇਹ ਜਨਤਕ ਕੀਤੀ ਗੱਲ ਕਿ ਅੱਜ ਪ੍ਰਦੀਪ ਕਲੇਰ ਜਿਹੜੀ ਗੱਲ ਕਹਿ ਰਿਹਾ, ਮੇਰੀ ਕਹੀ ਹੋਈ 21 ਦੀ ਗੱਲ ਤੇ ਮੋਹਰ ਲੱਗੀ ਹੈ ਕਿ ਸੱਚ ਬਹੁਤ ਜਲਦੀ ਆਪਣੇ ਸਭ ਦੇ ਸਾਹਮਣੇ ਆ ਜਾਏਗਾ। ਸਾਰੇ ਸਿੱਖ ਭਾਈਚਾਰੇ ਨੂੰ ਅਰਜ਼ ਕਰਦੀ ਹਾਂ ਕਿ ਤੁਸੀਂ ਦੁਆਵਾਂ ਕਰੋ, ਤੁਹਾਡੀਆਂ ਦੁਆਵਾਂ ਜਾਣ ਤੇ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸੱਚ ਕਬੂਲਣ। ਤੇ ਉਹ ਪਿਛਲੇ ਦਿਨੀ ਗੁਰੂ ਮਹਾਰਾਜ ਨੇ ਆਪਣੀ ਸਭ ਦੀ ਸਿੱਖਾਂ ਦੀ ਗੱਲ ਸੁਣੀ ਤੇ ਗੁਰੂ ਮਹਾਰਾਜ ਨੇ ਆਪਣੀ ਕਚਹਿਰੀ 'ਚ ਉਹਨਾਂ ਨੂੰ ਬੁਲਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ। ਉਹਨਾਂ ਨੇ ਹਰ ਜੁਰਮ ਕਬੂਲ ਕਰ ਲਿਆ। ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇੰਨੀ ਜਲਦੀ ਮੈਨੂੰ ਵੀ ਉਸ ਦਾ ਖਮਿਆਜਾ ਭੁਗਤਣਾ ਪਏਗਾ। ਅੱਜ ਮੇਰੇ ਹਸਬੰਡ ਕਿਸੇ ਵਿਆਹ ਪ੍ਰੋਗਰਾਮ ਤੋਂ ਸੁਨਾਮ ਤੋਂ ਘਰ ਵਾਪਸ ਆ ਰਹੇ ਸੀ ਤਾਂ ਲੌਂਗੋਵਾਲ ਰੋਡ ਤੇ ਉਹਨਾਂ ਤੇ ਫਾਇਰ ਕੀਤਾ ਗਿਆ, ਜਦਕਿ ਉਹਨਾਂ ਦੀ ਜਾਨ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਬਟ ਗੱਡੀ ਦੇ ਸ਼ੀਸ਼ੇ ਤੇ ਫਾਇਰ ਹੋਇਆ ਔਰ ਉਹ ਝੁਕੇ ਹੋਏ ਸੀਗੇ, ਕੁਝ ਸਿਸਟਮ ਦੇਖ ਰਹੇ ਸੀਗੇ, ਤਾਂ ਫਾਇਰ ਅਚਾਨਕ ਗੱਡੀ 'ਚ ਲੱਗ ਕੇ ਸਾਰਾ ਸ਼ੀਸ਼ਾ ਸ਼ੂਸ਼ਾ ਟੁੱਟ ਗਿਆ। ਚਲੋ, ਗੁਰੂ ਮਹਾਰਾਜ ਦੀ ਮਿਹਰ ਰਹੀ ਕਿ ਉਹਨਾਂ ਨੂੰ ਕੁਝ ਨਹੀਂ ਹੋਇਆ ਹੈਗਾ। ਜਿਹੜੀ ਸਿੱਖ ਸੰਗਤ ਹੈ, ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਮੇਰੇ ਤੇ ਬਣਿਆ ਰਹੇ।
ਕੋਈ ਪਿੱਛੋਂ ਪਿੱਛਾ ਹੋ ਰਿਹਾ ਸੀ ਉਹਨਾਂ ਦਾ ਤਾਂ?
ਦੇਖੋ, ਮੈਂ ਕਿਸੇ ਤੇ ਬਲੇਮ ਨਹੀਂ ਕਰੂੰਗੀ। ਹੋ ਸਕਦਾ ਹੈ ਕੋਈ ਵੀ ਹੋ ਸਕਦਾ ਹੈ, ਮੈਂ ਕਿਸੇ ਤੇ ਬਲੇਮ ਨਹੀਂ ਕਰੂੰਗੀ। ਇਹ ਤਾਂ ਪੁਲਿਸ ਦੇਖੇਗੀ, ਇਨਵੈਸਟੀਗੇਸ਼ਨ ਮੈਟਰ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਜਰਨੈਲ ਸਿੰਘ ਨੇ।
ਜਰਨੈਲ ਸਿੰਘ ਜੀ, ਕੀ ਘਟਨਾ ਵਾਪਰੀ ਹੈ ਤੇ ਕਿੱਥੇ ਖੜੇ ਹੋ ਤੁਸੀਂ?
ਮੈਂ ਜੀ ਲੌਂਗੋਵਾਲ ਤੇ ਸੇਰੋਂ ਦੇ ਵਿਚਾਲੇ ਖੜਾਂਗਾ। ਮੈਂ ਇੱਥੋਂ ਸੁਨਾਮ ਤੋਂ ਆ ਰਿਹਾ ਸੀਗਾ ਤੇ ਇੱਥੇ ਆ ਕੇ ਜਦੋਂ ਫਾਇਰਿੰਗ ਹੋਈ ਹੈਗੀ ਤਾਂ ਮੈਨੂੰ ਥੋੜ੍ਹਾ ਲੱਗਿਆ ਵੀ ਜਿਵੇਂ ਪਟਾਕਾ ਪਿਆ ਹੁੰਦਾ ਹੈਗਾ, ਤੇ ਮੈਂ ਜਦੋਂ ਦੇਖਿਆ ਤਾਂ ਮੇਰੇ ਬੋਨਟ ਤੇ ਉੱਪਰ ਕਾਂਚੀ ਕੱਚ ਹੈਗਾ ਸੀਗਾ ਤੇ ਮੈਂ ਗੱਡੀ ਭਜਾ ਕੇ ਮਤਲਬ ਇੱਥੋਂ ਅੱਗੇ ਲੰਘ ਗਿਆ।
ਕਿੱਥੋਂ ਆ ਰਹੇ ਸੀਗੇ ਤੁਸੀਂ?
ਮੈਂ ਇੱਥੋਂ ਇੱਕ ਮੈਰਿਜ ਤੋਂ ਪਾ ਰਿਹਾ ਸੀਗਾ ਜੀ।
ਉਧਰ ਹੀ ਦੂਜੇ ਪਾਸੇ ਡੀਐਸਪੀ ਸੁਨਾਮ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਮੌਕੇ ਤੇ ਆਪਣੀ ਟੀਮ ਸਮੇਤ ਪਹੁੰਚ ਗਏ ਤਾਂ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਅਸੀਂ ਜੀ ਸੇਰੋਂ ਤੋਂ ਲੌਂਗੋਵਾਲ ਰੋਡ ਦੇ ਉੱਤੇ ਖੜੇ ਹਾਂ। ਬਾਹੱਦ ਹੈਗੀ ਆ ਲੌਂਗੋਵਾਲ, ਇੱਥੇ ਰਾਈਸ ਮਿਲ ਦੇ ਅਸੀਂ ਕੋਲੇ ਖੜੇ ਹਾਂ। ਤੇ ਅੱਜ ਰਜਿੰਦਰ ਕੌਰ ਮੀਮਸਾ ਜਿਹੜੀ ਬੀਬੀ ਆ, ਇਹ ਇਹਨਾਂ ਦੇ ਘਰ ਵਾਲੇ ਜਰਨੈਲ ਸਿੰਘ ਜਿਹੜੇ ਇਹ ਰਹਿਣ ਵਾਲੇ ਮੀਮਸਾ ਪਿੰਡ ਦੇ ਨੇ, ਪਰ ਇਹ ਅੱਜ ਕੱਲ੍ਹ ਕਹਿ ਰਹੇ ਪਏ ਸੀ ਸੰਗਰੂਰ ਜਿਹੜਾ ਹੈਗਾ ਬਡਬਰ ਰੋਡ ਤੇ ਅਸੀਂ ਆਪਣਾ ਘਰ ਬਣਾ ਕੇ ਰਹਿ ਰਹੇ ਹਾਂ। ਤੇ ਉੱਥੇ ਇਹਨਾਂ ਦਾ ਅੱਜ ਇਹ ਵਿਆਹ ਤੇ ਆਏ ਸੀ ਤਾਜ ਪੈਲਸ ਵਿੱਚ ਜਰਨੈਲ ਸਿੰਘ ਔਰ ਇਹਨਾਂ ਦਾ ਭਤੀਜਾ ਰਣਜੀਤ ਸਿੰਘ। ਇਹ ਜਦੋਂ ਇੱਥੋਂ ਲੰਘ ਰਹੇ ਸੀ ਸੁਨਾਮ ਤੋਂ ਵਿਆਹ ਤੋਂ ਬਾਅਦ ਵਿੱਚ ਵਾਇਆ ਸੇਰੋਂ ਲੌਂਗੋਵਾਲ ਹੁੰਦੇ ਹੋਏ ਬਡਰੁੱਖਾਂ ਇਹਨਾਂ ਸੰਗਰੂਰ ਨੂੰ ਜਾਣਾ ਸੀਗਾ। ਇਹ ਕਹਿੰਦੇ ਜਦੋਂ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਤੇ ਸਾਡੀ ਜਿਹੜੀ ਗੱਡੀ ਆ ਇਨੋਵਾ, ਉਹਦੇ ਉੱਤੇ ਕੋਈ ਫਾਇਰ ਹੋਇਆ ਤੇ ਜਿਹਦੇ ਵਿੱਚ ਸਾਡੇ ਇੱਕ ਜਿਹੜਾ ਸਾਈਡ ਮਿਰਰ ਦੇ ਨਾਲ ਇੱਕ ਛੋਟਾ ਸ਼ੀਸ਼ਾ ਹੁੰਦਾ, ਉਹਦੇ ਵਿੱਚ ਦੀ ਗਲੀ ਹੋਈ ਆ। ਤੇ ਉਹ ਅਸੀਂ ਹੁਣ ਗੱਡੀ ਨੂੰ ਇੱਥੇ ਪਹੁੰਚ ਕੇ ਮੌਕੇ ਤੇ SHO Longowal, SHO Seron ਦੇ ਨਾਲ ਅਸੀਂ ਗੱਡੀ ਦੀ ਪ੍ਰੋਪਰ ਸਰਚ ਕੀਤੀ ਹੈ ਵੀ ਉਹ ਗੱਡੀ ਦਾ ਜਿਹੜਾ ਹੈਗਾ ਨਾ ਡੈਸ਼ਬੋਰਡ ਦਾ ਚੈੱਕ ਕੀਤਾ, ਇਹਦਾ ਬੋਨਟ ਚੈੱਕ ਕੀਤਾ, ਪਲੱਸ ਇਹਦੀਆਂ ਤਾਕੀਆਂ ਜਿਹੜੀਆਂ ਨੇ ਸੱਜੇ ਖੱਬੇ ਵਾਲੀਆਂ ਉਹ ਚੈੱਕ ਕੀਤੀਆਂ ਨੇ। ਅਜੇ ਤੱਕ ਸਾਨੂੰ ਉਹਦੇ ਵਿੱਚ ਕੋਈ ਇਵੇਂ ਦਾ ਸੁਰਾਖ ਨਹੀਂ ਮਿਲਿਆ ਵੀ ਜਿਵੇਂ ਇਹਦੇ ਵਿੱਚ ਕੋਈ ਵੈਪਨ ਦਾ ਫਾਇਰ ਹੋਇਆ ਹੋਵੇ ਜਾਂ ਇਹਦੇ ਵਿੱਚ ਕੋਈ ਸ਼ਰੇ ਮਿਲੇ ਹੋਣ ਜਾਂ ਇਹਦੇ ਵਿੱਚ ਕੋਈ ਬੁਲਟ ਸਾਨੂੰ ਕੋਈ ਮਿਲਿਆ ਹੋਵੇ, ਉਹ ਚੀਜ਼ ਨਹੀਂ ਹੁਣ ਤੱਕ ਮਿਲੀ। ਔਰ ਇਹਨਾਂ ਦੇ ਬੀਬੀ ਰਜਿੰਦਰ ਕੌਰ ਮੀਮਸਾ ਜਿਹੜੀ ਇਹ ਆਪ ਗੱਡੀ ਵਿੱਚ ਨਹੀਂ ਹੈਗੇ ਸੀਗੇ, ਇਹ ਆਪਣੇ ਘਰੇ ਸੀਗੇ। ਇਹਨਾਂ ਦੇ ਹਸਬੈਂਡ ਪਲੱਸ ਇਹਨਾਂ ਦਾ ਭਤੀਜਾ ਜਿਹੜਾ ਸੀਗਾ, ਉਹ ਦੋਨੇ ਜਾਣੇ ਇਹ ਕਾਰ ਦੇ ਵਿੱਚ ਸੀਗੇ। ਇਹਨਾਂ ਦੇ ਕਹਿਣ ਮੁਤਾਬਕ ਇਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਸੀਗੀ, ਉਸ ਸੰਬੰਧੀ ਅਸੀਂ ਕੋਈ ਜਾਣਕਾਰੀ ਸਿੱਟ ਨੂੰ ਦਿੱਤੀ ਸੀਗੀ ਤੇ ਸਾਨੂੰ ਥ੍ਰੈਟ ਮਿਲਿਆ ਸੀਗਾ। ਬਾਕੀ ਹੁਣ ਇਸ ਗੱਡੀ ਨੂੰ ਅਸੀਂ ਜਿਹੜੀ ਹੈਗੀ ਆ FSL team ਨੂੰ ਬੁਲਾ ਕੇ ਜਾਂ ਉੱਥੋਂ ਭੇਜ ਕੇ ਇਹਦੀ ਸਾਰੀ ਸਰਚ ਕਰਵਾ ਕੇ ਇਹਦੇ ਵਿੱਚ ਕੀ ਕੁਝ ਹੋਇਆ, ਕੀ ਚੀਜ਼ ਇਹਦੇ ਵਿੱਚ ਲੱਗੀ ਆ, ਉਹ ਸਾਰੀ ਅਸੀਂ ਜਾਣਕਾਰੀ ਜਿਹੜੀ ਆ ਉਹ ਲਵਾਂਗੇ ਔਰ ਡੂੰਘਾਈ ਨਾਲ ਪੜਤਾਲ ਕਰਕੇ ਹੀ ਜਿਹੜੀ ਇਹਨਾਂ ਦੀ ਅਗਲੀ ਜਿਹੜੀ ਕਾਰਵਾਈ ਉਹ ਅਮਲ ਵਿੱਚ ਲਿਆਵਾਂਗੇ।
Chardikla Time TV ਲਈ ਸੰਗਰੂਰ ਤੋਂ ਪੱਤਰਕਾਰ ਹਰਕਵਲ ਹੈਪੀ ਦੀ ਖਾਸ ਰਿਪੋਰਟ।